ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਆ, ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਾਈ, ਤਿੰਨ।
ਇੱਕ ਨੰਬਰ ਵੱਡੀ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਰੀਜਨਲ ਤੀਜਾ ਸੂਆ ਸੂਈ ਵੀ ਹੈ ਬਾਈ।
ਕਦੋਂ ਸੂਈ ਹੈ ਜੀ?
ਸੂਈ ਨੂੰ ਜਾਣੀ ਕਿ ਘੰਟੇ ਕੇ ਲਗਭਗ ਟਾਈਮ ਹੋਇਆ ਵਾ।
ਬੱਚਾ ਕੀ ਹੈ ਜੀ?
ਵੱਛੀ ਹੈ ਬਾਈ।
ਬੱਚੀ ਬਾਹਲੀ ਟੌਪ ਦੀ ਹੈ।
ਵੱਛੀ ਬਹੁਤ ਟੌਪ ਦੀ ਹੈ ਬਾਈ।
ਬੱਚੀ ਦਾ ਵੀਰੇ ਅੰਤ ਕੋਈ ਨਹੀਂ, ਆਪਾਂ ਦਿਖਾ ਵੀ ਦਿੰਨੇ।
ਹਾਂ,
ਲਓ ਜੀ, ਕਰ ਲਓ ਚੈੱਕ, ਕੁਆਲਿਟੀ ਬਹੁਤ ਹੈ ਜੀ ਬੱਚੀ ਦੀ।
ਬਸ ਬਾਕੀ ਕੋਈ ਮਰੀ ਹੰਬੀ ਵੱਛੀ ਨਹੀਂ, ਪੂਰੀ ਜਾਨ ਵਾਲੀ ਵੱਛੀ ਦਿੱਤੀ ਹੈ।
ਸਹੀ ਗੱਲ ਹੈ ਜੀ, ਪੂਰੀ ਨਿੱਗਰ ਦਿੱਤੀ। ਬਾਕੀ ਵੱਡੀ ਵੈੜ ਆ ਵੀਰੇ। ਤੇ ਕੱਢਿਆ ਥੋੜਾ ਘਣਾ ਬੋਲਾ ਜੀ?
ਹਾਂ ਬਾਈ,
ਕਿੰਨਾ ਕੁ ਕੱਢਿਆ ਜੀ?
ਬੱਚੇ ਨੂੰ ਜਗਾ ਕੇ ਦੋ ਢਾਈ ਕਿਲੋ ਬੋਲਾ ਕੱਢਿਆ ਵਾ, ਆਪਾਂ ਚਾਰ ਪੰਜ ਕਿਲੋ ਨਹੀਂ ਕਹਿੰਦੇ, ਦੋ ਢਾਈ ਕਿਲੋ ਕੱਢਿਆ।
ਦੋ ਢਾਈ ਕਿਲੋ। ਠੀਕ ਆ ਜੀ,
ਮਾੜੀ ਰੈਲੀ ਕਰਤੀ ਇਹਨੇ ਨਾਲ, ਹੁਣ ਜੇਰ ਪਾ ਦੂਗੀ, ਬਹਿ ਗਈ ਤਾਂ ਜੇਰ ਪਾ ਦੂਗੀ ਬਾਈ।
ਠੀਕ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਦੋ ਢਾਈ ਕਿਲੋ ਬੋਲਾ ਕੱਢਿਆ ਵਾ। ਕਿੰਨਾ ਪਿਆ ਜੋ ਦੁੱਧ ਕਰਮਾਂ ਦੀ?
ਉਹਦੇ ਅਰਜਨਾ ਤੋਂ ਲਈ ਆ, ਉਹ ਤਾਂ ਚੌਵੀ ਪੱਚੀ ਕਿਲੋ ਕਹਿੰਦੇ ਆ।
ਹੂੰ, ਠੀਕ ਆ।
ਬਾਕੀ ਗਰਮੀ ਆ ਯਾਰ, ਤੇ ਸਿਆਲ ਹੁੰਦਾ ਤਾਂ ਇੰਨਾ ਹੱਕ ਵੀ ਸੀ ਹਨਾ, ਤੇ ਹੁਣ ਕੋਈ ਵੀਹ ਬਾਈ ਮੰਨ ਲੇ, ਇੰਨਾ ਕੁ ਤਾਂ ਬੜੇ ਆਰਾਮ ਨਾਲ ਇੱਥੇ ਤੂੰ।
ਵੱਡੀ ਵੈੜ, ਸਿਆਲ ਹੁੰਦਾ ਫੇਰ ਹੱਕ ਸੀਗਾ। ਠੀਕ ਆ। ਬਾਕੀ ਵੀਰੇ ਵੱਡਾ ਹਵਾਨਾ ਚੈੱਕ ਕਰ ਸਕਦੇ ਹੋ, ਦੋ ਢਾਈ ਕਿਲੋ ਬੌਲੀ ਬਈ ਦੱਸਦਾ, ਆਪਾਂ ਕੱਢਤੀ ਆ ਤਾਂ ਕਿ ਬਹਿ ਸੌਖੀ ਜਾਵੇ ਤੇ ਠੰਡੀ ਸੀ ਲੈਣੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਧਾਰਾ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਮੋਟਾ ਥਾਣਾ ਪੂਰਾ। ਓਕੇ ਵੀਰੇ, ਡਨ ਆ ਜੀ। ਇਧਰੋਂ ਵੀ ਆਪਾਂ ਚੈੱਕ ਕਰਾ ਦਿੰਨੇ ਆ, ਗੁਲਾਬੀ ਥਣ ਲੱਗਿਆ ਵਾ ਤੇ ਬੱਚਾ ਤੁਹਾਨੂੰ ਮਗਰ ਪੂਰਾ ਟੌਪ ਦਾ ਵੱਛੀ ਮਿਲ ਜਾਣੀ ਆ। ਜਦੋਂ ਜੇਰ ਪੈ ਜੂਗੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ ਇਹਦੀ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਆਪਾਂ ਲੈਣੇ ਆ ਆਪਾਂ ਉਹੀ ਮੰਗਣੇ ਆ, ਫਿਕਸ ਡਿਮਾਂਡ।
ਯਾਰ ਮੁੱਲ ਕਰਾਉਣ ਨੂੰ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਠੀਕ ਆ, ਪੈਂਹਠ ਹਜ਼ਾਰ ਚ ਮਾਨਤਨ ਕਰ ਦਿਆਂਗੇ।
ਠੀਕ ਆ। ਹੂੰ, ਆਫਰ ਹੀ ਆ, ਐਡੀ ਵੈੜ ਦੇਣੀ ਨਹੀਂ ਆ।
ਹਾਂ, ਆ ਬੋਲਾ ਵੇਖ ਲਓ ਬਾਈ ਜਿਹੜਾ ਕੱਢ
ਬੋਲਾ ਕੱਢਿਆ ਵਾ, ਚੈੱਕ ਕਰ ਸਕਦੇ ਹੋ, ਹੋਊਗਾ ਢਾਈ ਤਿੰਨ ਕਿਲੋ ਤਾਂ।
ਹੈਗਾ ਬਾਈ ਢਾਈ ਤਿੰਨ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਏ ਜੋ ਮਾਨਤਾਨ ਹੋ ਜਾਊਗਾ। ਬੱਚਾ ਵੀ ਮਗਰ ਤੁਹਾਨੂੰ ਟੌਪ ਦਾ ਮਿਲ ਜਾਣਾ, ਵੱਛੀ ਮਿਲ ਜਾਣੀ ਹੈ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਵਾ ਜੀ?
ਇਹ ਦੂਜਾ ਸੂਆ ਸੂਈ ਬਾਈ, ਇਹਨੂੰ ਜਾਣੀ ਕਿ ਹਫ਼ਤੇ ਤੋਂ ਦਸ ਦਿਨ ਦਾ ਟਾਈਮ ਹੋ ਗਿਆ ਬਾਈ।
ਇਹ ਕਦੋਂ ਸੂਈ ਹੈ ਜੀ? ਬੱਚਾ ਜੀ ਇਹਦਾ
ਇਹਦੇ ਮਗਰ ਵੱਛੀ ਬਈ, ਉਹ ਬੈਠੀ ਵੇ।
ਆ ਬਰਾਊਨ ਜੀ ਜੀ।
ਹਾਂਜੀ,
ਠੀਕ ਆ। ਇਹਦੇ ਮਗਰ ਵੀ ਬੱਚਾ ਵੱਛੀ ਹੈ ਜੀ, ਚੈੱਕ ਕਰ ਸਕਦੇ ਹੋ। ਹਫ਼ਤੇ ਤੋਂ ਦਸਾਂ ਦਿਨਾਂ ਦਾ ਟਾਈਮ ਹੋ ਗਿਆ। ਤੇ ਕਿੰਨਾ ਦੁੱਧ ਤਿਆਰ ਆ ਜੀ ਥੱਲੇ?
ਇਹਦਾ ਹਾਂ ਬਾਈ ਤੇਰਾਂ ਤੋਂ ਚੌਦਾਂ ਕਿਲੋ ਹੋਊ, ਜੋਖ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ, ਥਣਾਂ ਦੀ ਗਾਰੰਟੀ ਹੈ ਜੀ।
ਜਮਾਂ ਚਵਾਈ ਚੂਈ ਸੀਲ ਠੰਡੀ ਓਕੇ ਆ ਬਾਈ।
ਠੀਕ ਹੈ ਜੀ।
ਹਾਂਜੀ,
ਦਸਾਂ ਦਿਨਾਂ ਦੀ ਸੂਈ ਆ ਜੀ, ਨੈਟ ਤੇਰਾਂ ਤੋਂ ਚੌਦਾਂ ਜੀ, ਤੇਰਾਂ ਤੋਂ ਚੌਦਾਂ ਕਿਲੋ ਨੈਟ ਦੁੱਧ ਤਿਆਰ ਆ।
ਹਾਂਜੀ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ। ਬਾਕੀ ਨਿੱਗਰ ਵਹਿੜਾ, ਕ੍ਰੋਸ ਅੰਗ ਆ ਵੀਰੇ, ਦੁੱਧ ਚੰਗਾ ਪਿਆਊਗੀ, ਸੰਘਣਾ ਮੱਝਾਂ ਵਰਗਾ। ਥਣ ਵੀ ਸੋਹਣੇ ਸਾਈਜ਼ ਦਾ ਲੱਗਿਆ ਵਾ। ਬਾਕੀ ਇਹਦੇ ਮਗਰ ਵੀ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਜੀ ਪਸ਼ੂ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਬਾਕੀ ਮੇਨ ਗੱਲ ਠੰਡੀ ਆ, ਸੀਲ ਸਲੱਗ, ਥੋੜਾ ਡਰਦਾ ਵੈਸੇ ਹੀ ਪਸ਼ੂ ਤੇ ਉਵੇਂ ਨਹੀਂ ਲੱਤ ਛਾੜਾ ਲਾ ਹੈ ਨਹੀਂ ਗਾ।
ਬਾਕੀ ਕੋਈ ਵਾਸਤਾ ਨਹੀਂ ਬਾਈ। ਨਾ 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 ਬਾਈ, ਕੋਈ ਤਿੰਨਾਂ ਨਗ ਚ ਕੋਈ ਨਗ ਨਹੀਂ ਹੈ ਯਾਰ।
ਠੀਕ ਹੈ ਵੀਰੇ, ਇਹਦੀ ਡਿਮਾਂਡ ਜਾਇਜ਼ ਜੀ,
ਇਹ ਸੱਠ ਹਜ਼ਾਰ ਦੀ ਵੜ ਦੇ ਦਾਂਗੇ, ਕਰ ਦਿਆਂਗੇ ਮਾਨਤਾਨ ਕੁਛ।
ਜੋੜਾ ਲੈ ਜੇ ਸੱਜਣ। ਠੀਕ ਹੈ ਵੀਰੇ। ਤੇ ਤਿੰਨ ਨੰਬਰ ਨਾਲ ਇਹਦਾ ਸੂਆ ਕਿੰਨਾ ਮੱਝ?
ਇਹ ਬਈ ਸੂਆ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ, ਤੇ ਇਹਨੂੰ ਜਾਣੀ ਕਿ ਚਾਰ ਤੋਂ ਪੰਜ ਦਿਨ ਹੋ ਗਏ ਹੋਣਗੇ ਸੂਏ ਨੂੰ ਬਾਈ।
ਠੀਕ ਆ। ਬੱਚਾ ਜੀ ਇਹਦਾ?
ਬੱਚਾ ਇਹਦੇ ਮਗਰ ਬੱਚਾ ਬਾਈ ਆ ਖੜਾ।
ਠੀਕ ਆ, ਇਹਦੇ ਮਗਰ ਬੱਚਾ।
ਹਾਂਜੀ, ਜਮਾ ਓਕੇ ਆ ਬਾਈ ਇਹ ਨਾ ਸਾਫ।
ਜੀਰ ਦੀ ਡਨ ਆ ਜੀ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਇਹਦਾ ਦਸ ਤੋਂ ਗਿਆਰਾਂ ਕਿਲੋ ਹੋਊਗਾ ਬਾਈ ਜਮਾ ਬਾਈ।
ਜੋਕ ਕੇ ਦੇ ਦਾਂਗੇ ਜੀ। ਨਾਰਮਲ ਜੀ ਹਾਈਟ ਆ ਵੀਰੇ, ਪਹਿਲਾਂ ਹੀ ਦੱਸ ਦਿੰਨੇ ਆ।
ਹਾਂਜੀ,
ਤੇ ਟੈਮਕਣਾ ਜਾਂ ਵੈਸੇ ਹੀ ਆ ਮਾੜਾ ਜਿਹਾ?
ਵੈਸੇ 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 ਬਾਈ ਕੋਈ ਚੱਕਰ ਨਹੀਂ।
ਠੀਕ ਆ, ਰੋਕ ਲਈ ਵੀਰੇ। ਬਾਕੀ ਸੀਲ ਸਲੱਗ ਆ, ਚੈੱਕ ਕਰ। ਦਸ ਕਿਲੋ ਖੁੱਲਾ ਦੁੱਧ ਅੱਜ ਜੋਕ ਕੇ ਲੈ ਜਾਓ। ਪੰਜਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਬੱਚਾ। ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ, ਉਹ ਤੁਹਾਡੀ ਇੱਛਾ ਵੀਰੇ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਦੀ ਜੀ।
ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ, ਕਰ ਦਿਆਂਗੇ ਬਾਈ।
ਹੋ ਜੂ ਮਾਨਤਾਨ ਜੀ? ਠੀਕ ਆ, ਚੱਲ
ਬਾਕੀ ਬਾਈ ਵੈੜ ਨੇ ਦੁੱਧ ਤੇਰਾਂ ਪਿਆ ਤੇ ਚੌਦਾਂ ਪਿਆ ਜੀ ਹਨਾ, ਇੰਨਾ ਦੁੱਧ ਪਿਆ ਜੂਗੀ ਵੈੜ ਬਾਰੇ ਨਾਲ।
ਠੀਕ ਆ, ਠੀਕ ਆ ਜੀ। ਚਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।